ਬਾਬਾ ਕੀ ਹੋਇਆ ਤੁਨੂੰ ਤੂੰ ਮਨ ਖਰਾਬ ਕਰਾ ਦੇਂਦੀ ਦੀਵਾਰ ਟੀਲਾਂ ਦੀ ਗੱਬੀ ਲੈ ਕੇ ਗਿਆ ਮੌਨ ਤਤਾ ਕਰਨਾ ਹਾਂਜੀ ਉੱਥੇ ਤਿੰਨੇ ਜਣੇ ਨੇ ਰਖ ਲੈਣਾਂ ਨੇ ਤਿੰਨਾਂ ਨੇ ਮੈਨੂੰ ਉੱਥੇ ਢਾ ਲਿਆ ਕਿੰਨੇ ਕੇ ਪੈਸੇ ਬਾਬਾ ਜੀ ਘੜ ਕੋ 300 ਰੁਪਏ ਦੀ 300 ਰੁਪਏ ਦੀ 400 ਰੁਪਏ ਕਰਕੇ ਮੰਗ ਕੇ ਲੈ ਗਏ ਕਿੰਨੇ ਬੰਦੇ ਸੀ ਤਿੰਨੇ ਜਣੇ ਇੱਕ ਮੋਟਰ ਦੋ ਜਣੇ ਮੋਟਰਸਾਈਕਲ ਤੇ ਇੱਕ ਟਰੈਕਟਰ ਤੇ ਆ 300 ਰੁਪਏ ਮੇਰਾ ਖੋ ਕੇ ਲੈ ਗਿਆ ਲਓ ਜੀ ਹਰਪਾ ਪਿੰਡ ਦੀ ਘਟਨਾ ਹੈ ਤਿੰਨ ਬੰਦੇ ਆ ਬਾਬਾ ਵਿਚਾਰਾ ਮੰਗ ਰਿਆ ਸੀ 300 ਰੁਪਏ ਨੇ ਇਕੱਠਾ ਕੀਤਾ ਵਾ ਇਦੋਂ ਉਹ 300 ਰੁਪਏ ਖੋ ਗਏ ਤਾਂ ਨਾਲੇ ਨੂੰ ਕੁੱਟ ਗਿਆ ਤੇ ਨਾਲੇ ਇਹ ਕੋ ਪੈਸੇ ਖੋ ਗਏ ਹੈਗੇ ਵਿਚਾਰੇ ਕੋਲ ਤੇ ਬਾਬਾ ਜੀ ਕੋਈ ਨਹੀਂ ਕਰਦੇ ਤੁਹਾਡੀ ਮਦਦ ਇੱਧਰ ਨੂੰ ਭਜੇ ਕਿੱਧਰ ਨੂੰ ਭਜੇ ਅੱਛਾ ਤੈਨੂੰ ਜਾਣੀ ਹਾਂ ਤਿੰਨ ਜਣੇ ਇੱਕ ਟਰੈਕਟਰ ਤੇ ਕੱਲੇ ਤੇ ਦੋ ਜਣੇ ਅੱਛਾ ਦੋ ਟਰੈਕਟਰ ਇੱਕ ਜਣਾ ਟਰੈਕਟਰ ਤੇ ਹੀ ਟਰੈਕਟਰ ਹੈਗੇ ਟਰਦੇ ਉਹ ਨਹੀਂ ਉਤਰਿਆ ਦੋਸਤ ਦਾ ਦੋਨਾਂ ਜਣਿਆਂ ਦਾ ਮਾਰਿਆ ਤੇ ਉਹਨਾਂ ਨੂੰ ਕੋਈ ਦੋ ਜਣੇ ਮੋਢੇ ਨਾਲ ਦੋਈ ਤੇ ਮੇਰੇ ਕੋ ਥੋੜੇ ਪੈਸੇ ਨਹੀਂ ਬਾਸ 100 ਰੁਪਏ ਰੱਖ ਦੂੰ ਬਾਬਾ ਜੀ ਨਹੀਂ ਉਹ ਵੀ ਰੱਖੀ ਬਸ ਤੇਰੀ ਚੜ੍ਹਦੀ ਫੜ ਬਾਬਾ ਆ ਫੜ ਫੜ ਆ ਫੜ ਮੇਰਾ ਵੀ ਫੜ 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 ਰੋਣਾ ਮੇਰਾ ਵੀ ਦਾ 100 ਰੁਪਏ ਫੜ ਤੇ ਚੱਲ ਮੈਂ ਹੋਰ ਵੀ ਕਿਸ ਨੂੰ ਕਹਿਣਾ ਵਾ ਤੇਰੇ ਪੂਰੇ ਕਰ ਦੇਣਾ ਇੱਥੇ ਗਜਾਕਾਰ ਕੋਈ ਨਹੀਂ ਤਾਂ ਮੇਰੇ ਕੋਲ ਥੋੜਾ ਹੀ ਨੇ ਤੇ ਮੈਂ 300 ਹੀ ਦੇ ਦਾਂ ਮੈਂ ਕਿੱਲੇ ਚੱਲਿਆ ਚੱਲ ਇੱਧਰ ਆ ਜਾ ਮੇਰਾ ਵੀਰ ਕੋਈ ਗੱਲ ਨਹੀਂ ਹੈ ਪਰ ਮਰੀ ਗੱਲ ਵਾ ਯਾਰ ਇਹ ਵਿਚਾਰਾ ਉਹ ਡਿਆ ਤਹੇ ਇਕੱਠੇ ਕਰਨ ਉਹ ਹੋਗੇ ਨਾ ਜੀ